ਜਿਹੜੀ ਜਰਨੀ ਆ ਜੀ, ਉਹ ਤਾਂ ਕਾਫੀ ਲੰਮੀ ਹੈਗੀ ਆ।
ਹੂੰ ਹੂੰ
ਸੋ ਸਾਡੇ ਲਈ ਇੱਕ ਮਾਣ ਦੀ ਗੱਲ ਆ ਜੀ ਵੀ ਅਸੀਂ 2 ਸਾਲ ਇਹ ਬੈਕ ਟੂ ਬੈਕ ਚੈਂਪੀਅਨਸ਼ਿਪ ਜਿੱਤੀ ਆ, ਪਰ ਇਹਦਾ ਰੋਡ ਮੈਪ ਬਹੁਤ ਲੰਮਾ ਹੈਗਾ। National ਦੀ ਤਿਆਰੀ, ਸਾਡੇ ਕੋਲੇ ਸਕਾਟਲੈਂਡ ਤੋਂ ਕੋਚਿਸ ਆਏ ਹੋਏ ਨੇ ਜੀ।
ਹੂੰ ਹੂੰ
ਉਹ ਆ ਵੀ ਇੱਕ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਨੇ ਜੀ ਤੇ ਜ਼ਰੂਰੀ ਨੁਕਤੇ ਹਾਈ ਲੈਵਲ ਤੇ ਖੇਡਣ ਦੇ ਦੱਸ ਰਹੇ ਨੇ ਜੀ।
ਹੂੰ ਹੂੰ
ਸਾਡੇ BC tiger ਦੇ ਤਕਰੀਬਨ 150 ਬੱਚਾ ਸਾਡਾ ਉੱਥੇ ਟ੍ਰੇਨਿੰਗ ਲੈ ਰਿਹਾ ਵਾ।
ਹੂੰ ਹੂੰ
ਉਹਨਾਂ ਨੇ ਹਫ਼ਤੇ ਦਾ ਕੈਂਪ ਲਾਇਆ ਹੋਇਆ। ਸੋ ਸਾਡਾ ਸੈਲਟਿਕ FC ਦੇ ਨਾਲ ਆਪਣੇ ਨਾਰਥ ਅਮਰੀਕਾ ਦੇ ਵਿੱਚ ਅਸੀਂ ਦੋ ਹੀ ਕਲੱਬ ਆ ਜਿਹੜੇ ਸੈਲਟਿਕ FC ਦੇ ਨਾਲ ਸਾਡਾ ਹੈਗਾ ਕੋਲੈਬੋਰੇਸ਼ਨ ਹੈਗੀ।
ਜੀ। ਹੂੰ
ਜਿਹੜਾ ਸੌਕਰ ਸੀਜ਼ਨ ਆ ਜੀ, ਇੱਦਾਂ ਜਿੱਦਾਂ ਇੱਕ ਸਕੂਲ ਈਅਰ ਹੁੰਦਾ, ਇਹ ਉੱਦਾਂ ਹੀ ਹੁੰਦਾ ਜੀ।
ਹੂੰ
ਸਤੰਬਰ ਤੋਂ ਜਦੋਂ ਸਕੂਲ ਸਟਾਰਟ ਹੁੰਦੇ ਆ ਜੀ, ਉਦੋਂ ਹੀ ਸੌਕਰ ਸੀਜ਼ਨ ਸਟਾਰਟ ਹੋ ਜਾਂਦਾ ਜੀ।
ਹੂੰ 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 ਹੂੰ
ਕਿ ਜਿਹੜੀ ਮੋਟੀਵੇਸ਼ਨ ਸੀਗੀ, ਉਹ ਇਹ ਸੀਗੀ ਵੀ ਦੁਬਾਰਾ ਵੀ ਜਿੱਤਣੀ ਆ ਤੇ National ਲਈ ਕੁਆਲੀਫਾਈ ਕਰਨਾ।
ਹਾਂ ਹਾਂ
ਸੋ ਅਸੀਂ ਆਪਣੇ ਵੱਲੋਂ ਸਾਰੀਆਂ ਜਿਹੜੀਆਂ ਲੇਟੈਸਟ ਟੈਕਨੀਕਸ ਕਹਿ ਲਓ ਜਾਂ ਕੋਚਿੰਗ ਤੌਰ 'ਤੇ ਲਾ ਲਓ, ਕਿਸੇ ਹੋਰ ਵੀ ਢੰਗ ਨਾਲ BC tiger provide ਕਰਦਾ।
ਜੀ। ਹੂੰ ਹੂੰ
ਬੱਚਿਆਂ ਨੂੰ ਜਦੋਂ ਖਿਡਾਉਂਦੇ ਹਾਂ ਤਾਂ ਫੀਸ ਪੇਰੈਂਟਸ ਸਾਨੂੰ ਦਿੰਦੇ ਜੀ।
ਹੂੰ
ਜਿਹੜਾ ਅਸੀਂ ਇੱਕ ਟੂਰਨਾਮੈਂਟ ਕਰਵਾਉਂਦੇ ਹੁੰਦੇ ਹਾਂ, ਉਹ ਸਾਡੇ ਸਪਾਂਸਰ ਸਾਨੂੰ ਬਹੁਤ ਸਾਡੇ 'ਤੇ ਉਹਨਾਂ ਦਾ ਹੱਥ ਹੈ ਜੀ, ਮਤਲਬ ਸਾਨੂੰ, ਕਿਉਂਕਿ ਸਾਡਾ ਭਾਵ ਅਸੀਂ ਬੱਚਿਆਂ ਨੂੰ, ਮੇਨ ਗੱਲ ਹੈ ਬੱਚਿਆਂ ਨੂੰ ਸਪੋਰਟਸ ਨਾਲ ਜੋੜਨਾ।
ਹੂੰ
ਸਾਡਾ ਭਾਵ ਜਿਹੜੀ ਕਮਿਊਨੀਕੇਸ਼ਨ ਦਾ ਇਹੀ ਹੈ ਵੀ ਸਾਰੇ ਪੇਰੈਂਟਸ ਨੂੰ ਮਤਲਬ ਆਹ ਲੱਗੇ ਵੀ ਸਾਡਾ ਆਪਣਾ ਕਲੱਬ ਆ ਅਤੇ ਸਾਡਾ ਆਪਣਾ ਪਰਿਵਾਰ ਆ, ਕਿਉਂਕਿ ਜਿਹੜਾ ਕਲੱਬ ਆ ਇਹ ਇਕੱਲੇ ਇਕੱਲੇ ਬੱਚੇ ਨਾਲ ਬਣਦਾ ਜੀ।
ਬਿਲਕੁਲ। ਹੂੰ। ਸੋ ਸੋਕਰ ਬॉयਜ਼ ਟੀਮ ਦੀ ਗੱਲ ਕਰਾਂਗੇ, ਜਿਹੜੇ ਕਿ ਇਸ ਵੇਲੇ ਤਿਆਰੀ ਕਰ ਰਹੇ ਨੇ National ਚੈਂਪੀਅਨਸ਼ਿਪ ਖੇਡਣ ਦੀ, ਤੇ ਜਿਹੜੇ ਕਲੱਬ ਦੇ ਵੱਲੋਂ ਜਾ ਰਹੇ ਨੇ ਉਹ ਕਲੱਬ ਦੇ ਮੈਂਬਰ ਵੀ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ, ਜਿਨ੍ਹਾਂ ਨਾਲ ਅੱਜ ਗੱਲਾਂ ਬਾਤਾਂ ਅਸੀਂ ਬਹੁਤ ਸਾਰੀਆਂ ਕਰਾਂਗੇ। ਸਾਡੇ ਨਾਲ ਸਵਰਨਜੀਤ ਸਿੰਘ ਗਰੇਵਾਲ ਜੀ ਜੁੜੇ ਹੋਏ ਨੇ, ਟੀਮ ਦੇ ਮੈਨੇਜਰ ਨੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you ਜੀ।
ਜੀ, ਤੇ ਅਜਿੰਦਰਪਾਲ ਮਾਂਗੜ ਜੀ ਵੀ ਜੁੜੇ ਹੋਏ ਨੇ, ਕਲੱਬ ਦੇ ਪ੍ਰੈਜ਼ੀਡੈਂਟ ਨੇ। ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ ਦਾ ਮਾਰਨਿੰਗ ਸ਼ੋਅ ਦੇ ਵਿੱਚ।
Channel Punjabi ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ ਜੀ। ਸ਼ੁਰੂਆਤ ਕਰਦੇ ਹਾਂ ਸਵਰਨਜੀਤ ਜੀ ਤੁਹਾਡੇ ਤੋਂ। ਇਸ ਵੇਲੇ ਟੀਮ ਜਿਹੜੀ ਹੈ ਪੂਰੇ ਜੋਸ਼ ਦੇ ਵਿੱਚ ਹੈ, National ਚੈਂਪੀਅਨਸ਼ਿਪ ਜਿਹੜੀ ਹੈ ਉਹ ਖੇਡਣ ਦੀ ਤਿਆਰੀ ਜਿਹੜੀ ਹੈ ਇਸ ਵੇਲੇ ਚੱਲ ਰਹੀ ਹੈ। ਦੋ ਵਾਰ ਲਗਾਤਾਰ ਪਹਿਲਾਂ ਹੀ ਟੀਮ ਜਿੱਤ ਚੁੱਕੀ ਹੈ ਸੋਕਰ ਦੀ। ਸੋ ਕਿਵੇਂ ਦੀ ਐਕਸਾਈਟਮੈਂਟ ਤੁਹਾਡੇ ਅੰਦਰ ਚੱਲ ਰਹੀ ਹੈ, ਕੀ ਜਰਨੀ ਰਹੀ ਹੈ?
ਇਹ ਤਾਂ ਜੀ ਡ੍ਰੀਮ ਕਮ ਟਰੂ ਦੀ ਜਿਹੜੀ ਤੁਸੀਂ ਫੀਲਿੰਗ ਅਸੀਂ ਕਹਿ ਸਕਦੇ ਹੈਗੇ ਹਾਂ ਜੀ।
ਜੀ।
ਜਿਹੜੀ ਜਰਨੀ ਆ ਜੀ, ਉਹ ਤਾਂ ਕਾਫੀ ਲੰਮੀ ਹੈਗੀ ਆ।
ਹੂੰ ਹੂੰ
ਸੋ ਸਾਡੇ ਲਈ ਇੱਕ ਮਾਣ ਦੀ ਗੱਲ ਆ ਜੀ ਵੀ ਅਸੀਂ 2 ਸਾਲ ਇਹ ਬੈਕ ਟੂ ਬੈਕ ਚੈਂਪੀਅਨਸ਼ਿਪ ਜਿੱਤੀ ਆ, ਪਰ ਇਹਦਾ ਰੋਡ ਮੈਪ ਬਹੁਤ ਲੰਮਾ ਹੈਗਾ ਜੀ।
ਹੂੰ ਹੂੰ
ਆਪਾਂ ਕਈ ਵਾਰੀ ਚੈਂਪੀਅਨਸ਼ਿਪ ਜਿੱਤਣ ਦੇ ਇੱਕ ਜਿਹੜਾ ਈਵੈਂਟ ਆ ਉਹਦੀ ਗੱਲ ਕਰਦੇ ਆ, ਪਰ ਉਹਦੀ ਜਿਹੜੀ ਬੈਕਗਰਾਉਂਡ ਹੁੰਦੀ ਆ ਜੀ, ਕਦੇ ਆਪਾਂ ਉਹਦੇ ਬਾਰੇ ਨਹੀਂ ਗੱਲ ਕਰਦੇ।
ਹੂੰ
ਸੋ ਕਾਫੀ ਲੰਮੀ ਜਰਨੀ ਹੈਗੀ ਆ ਜੀ ਇਹਦੀ।
ਜੀ। ਜੀ ਬਿਲਕੁਲ। ਹੁਣ National ਦੀ ਜਿਹੜੀ ਤਿਆਰੀ ਹੈ ਉਹ ਕਿੰਨੇ ਕੁ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਹੀ ਹੈ?
National ਦੀ ਤਿਆਰੀ, ਸਾਡੇ ਕੋਲੇ ਸਕਾਟਲੈਂਡ ਤੋਂ ਕੋਚਿਸ ਆਏ ਹੋਏ ਨੇ ਜੀ।
ਹੂੰ ਹੂੰ
ਉਹ ਆ ਵੀ ਇੱਕ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਨੇ ਜੀ ਤੇ ਜ਼ਰੂਰੀ ਨੁਕਤੇ ਹਾਈ ਲੈਵਲ ਤੇ ਖੇਡਣ ਦੇ ਦੱਸ ਰਹੇ ਨੇ ਜੀ।
ਹੂੰ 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 ਹੂੰ
ਤੇ ਬਾਕੀ ਜਿਹੜੀ ਜਰਨੀ ਬਾਰੇ ਮੈਂ ਥੋੜ੍ਹੀ ਜਿਹੀ ਇੱਥੇ ਐਡ ਕਰੂੰਗਾ ਜੀ।
ਜੀ।
ਇਹ ਜਿਹੜੀਆਂ ਸੌਕਰ ਟੀਮਾਂ ਆਮ ਤੌਰ ਤੇ ਜੀ ਇਹ ਕੋਈ 6, 7, 8 ਸਾਲਾਂ ਦੇ ਬੱਚੇ ਸ਼ੁਰੂਆਤ ਕਰਦੇ ਆ ਜੀ।
ਹੂੰ ਹੂੰ
ਇੱਥੇ ਆਮ ਟੀਮਾਂ ਸੌਕਰ ਦੀਆਂ ਬਣਦੀਆਂ ਨੇ ਜੀ।
ਹਾਂਜੀ।
ਉਸ ਤੋਂ ਬਾਅਦ ਦੇ ਵਿੱਚ ਕਈ ਸਾਲ ਲੱਗਦੇ ਆ ਜੀ ਉਹਨੂੰ ਡਿਵੈਲਪ ਕਰਨ ਲਈ, ਉਹ ਬੱਚਿਆਂ ਨੂੰ ਇੱਕ ਰਾ ਮਟੀਰੀਅਲ ਨੂੰ ਉਹਨਾਂ ਨੂੰ ਹੌਲੀ ਹੌਲੀ ਪਕਾਉਣ ਲਈ।
ਹੂੰ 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 ਹੂੰ
ਸੋ ਇੱਥੇ ਸਾਡੀ ਟੀਮ ਦੀ ਜਿਹੜੀ ਖਾਸੀਅਤ ਆ ਜੀ, ਉਹ ਮੈਂ ਦੱਸਣ 'ਚ ਖੁਸ਼ੀ ਮਹਿਸੂਸ ਕਰਦਾ ਵੀ ਸਾਡੇ ਟੀਮ ਦੇ 80 ਤੋਂ 90% ਬੱਚੇ ਸਾਡੇ ਖੁਦ ਦੇ ਡਿਵੈਲਪ, ਖੁਦ ਦੇ ਤਿਆਰ ਕੀਤੇ ਹੋਏ ਬੱਚੇ ਨੇ ਜੀ।
ਓਕੇ।
ਅਸੀਂ ਉਹ ਬੱਚੇ ਨਹੀਂ ਲੈ ਵੀ ਅਸੀਂ ਵੀ ਕਿਸੇ ਹੋਰ ਟੀਮ 'ਚੋਂ ਬੱਚੇ ਲੈ ਕੇ ਇੱਕ ਟੀਮ ਨੂੰ ਅਸੈਂਬਲ ਨਹੀਂ ਕੀਤਾ, ਅਸੀਂ ਉਹਨੂੰ ਡਿਵੈਲਪ ਕੀਤਾ।
ਹੂੰ ਹੂੰ ਜੀ। ਹੂੰ ਹੂੰ
ਉਹ ਡਿਵੈਲਪਮੈਂਟ ਤੋਂ ਬਾਅਦ ਦੇ ਵਿੱਚ ਜਦੋਂ ਬੱਚੇ ਜਿੱਤਦੇ ਆ ਜੀ, ਉਹ ਖੁਸ਼ੀ ਇੱਕ ਵੱਖਰੀ ਹੁੰਦੀ ਹੈ ਜੀ।
ਹੂੰ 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 ਬਿਲਕੁਲ।
ਸੋ ਸਾਡੇ ਲਈ ਇਹ ਬਹੁਤ ਵਧੀਆ ਗੱਲ ਆ, ਅਸੀਂ ਖੁਦ ਦੇ ਬੱਚੇ ਸਾਡੇ ਨਾਲ ਗਰੋ ਹੋਏ ਨੇ ਜੀ 6, 7, 8 ਸਾਲ ਦੀ ਉਮਰ ਤੋਂ ਲੈ ਕੇ।
ਹੂੰ ਜੀ। ਹੂੰ ਹੂੰ ਹੂੰ
ਸੋ ਹੁਣ ਪਿਛਲੇ 2 ਸਾਲ ਉਹਨਾਂ ਨੇ ਇਹ BC ਦੀ ਪ੍ਰੋਵਿੰਸ਼ੀਅਲ ਚੈਂਪੀਅਨਸ਼ਿਪ ਜਿੱਤੀ ਹੈ ਜੀ।
ਜੀ ਜੀ। ਅਜਿੰਦਰਪਾਲ ਜੀ, ਕਲੱਬ ਜਿਹੜਾ ਹੈ ਕਾਫੀ ਲੰਮੇ ਅਰਸੇ ਤੋਂ ਚੱਲਦਾ ਆ ਰਿਹਾ ਤੇ ਕਲੱਬ ਦੇ ਵਿੱਚ ਜਿਵੇਂ ਜਿਵੇਂ ਕਹਿ ਲਓ ਕਿ ਕਹਿੰਦੇ ਨੇ ਨਾ ਜਿਹੜਾ ਬੂੰਦ ਬੂੰਦ ਦੇ ਨਾਲ ਸਾਗਰ ਬਣਦਾ ਹੈ, ਸੋ ਉਸੇ ਤਰੀਕੇ ਨਾਲ ਇਸ ਕਲੱਬ ਨੂੰ ਬਹੁਤ ਸਾਰੀਆਂ ਬਲੇਸਿੰਗਸ ਵੀ ਮਿਲੀਆਂ, ਬੜੇ ਬੜੇ ਸਾਰੇ ਨਵੇਂ ਲੋਕ ਜੁੜੇ, ਕਾਫਿਲਾ ਜਿਵੇਂ ਹੁਣ ਵੱਧ ਚੁੱਕਿਆ ਹੋਇਆ, ਹੁਣ ਟੀਮਾਂ ਪੂਰੇ ਤਰੀਕੇ ਨਾਲ ਜਿਹੜੀਆਂ ਨੇ ਤਿਆਰ ਵੀ ਨੇ ਤੇ ਤੁਹਾਡੇ ਮਿਹਨਤ ਦੇ ਸਦਕਾ ਜਿਹੜਾ ਕਾਫੀ ਜ਼ਿਆਦਾ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ ਕਿ ਅੱਗੇ ਵੀ ਟੀਮਾਂ ਇਸੇ ਤਰੀਕੇ ਨਾਲ ਜੁੜੀਆਂ ਰਹਿਣ ਕਲੱਬ ਦੇ ਨਾਲ। ਕਲੱਬ ਬਾਰੇ ਵੀ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਕਲੱਬ ਆਪਣਾ ਕੰਮ ਜਿਹੜਾ ਉਹ ਕਿੰਨੀ ਕੁ ਤਨਦੇਹੀ ਨਾਲ ਕਰ ਰਿਹਾ ਔਰ ਸਪੈਸ਼ਲੀ ਜਦੋਂ ਤੋਂ ਸ਼ੁਰੂ ਕੀਤਾ ਸੀ ਤੁਸੀਂ ਉਦੋਂ ਤੋਂ ਲੈ ਕੇ ਹੁਣ ਤੱਕ ਕਲੱਬ ਦੇ ਵਿੱਚ ਕਿਵੇਂ ਦੀਆਂ ਅਚੀਵਮੈਂਟਸ ਕਲੱਬ ਨੇ ਦੇਖੀਆਂ ਨੇ, ਕਿੰਨਾ ਕੁ ਜਿਹੜਾ ਹੈ ਵਾਧਾ ਹੋ ਚੁੱਕਿਆ ਕਲੱਬ ਮੈਂਬਰਾਂ 'ਚ?
ਹਾਂਜੀ, ਤੁਹਾਡਾ ਬਹੁਤ ਵਧੀਆ ਕੁਐਸਚਨ ਹੈ। ਜਿਹੜਾ ਆਪਣਾ ਕਲੱਬ ਹੈ 1998 'ਚ ਸ਼ੁਰੂ ਹੋਇਆ ਸੀਗਾ ਅਤੇ ਉਸ ਤੋਂ ਬਾਅਦ 2005 ਤੋਂ ਅਸੀਂ ਬੱਚਿਆਂ ਦਾ ਪ੍ਰੋਗਰਾਮ ਸ਼ੁਰੂ ਕੀਤਾ ਅਤੇ ਸਾਡਾ ਪਰਪਸ ਇਹੀ ਆ ਜੀ ਕਲੱਬ ਦਾ, BC tigers football club ਦਾ, ਜਿਹੜਾ ਅਸੀਂ ਬੱਚਿਆਂ ਨੂੰ ਸੌਕਰ ਖਿਡਾਉਂਦੇ ਹਾਂ, ਵੀ ਅਸੀਂ ਬੱਚਿਆਂ ਨੂੰ ਪਹਿਲੀ ਗੱਲ ਇਹ ਹੈ ਵੀ ਜਿੱਦਾਂ ਹਾਲਾਤ ਨੇ ਆਪਣੇ ਲੋਅਰ ਮੇਨਲੈਂਡ ਦੇ, ਵੀ ਅਸੀਂ ਬੱਚਿਆਂ ਨੂੰ ਜਿਹੜੀਆਂ ਬੈਡ ਹੈਬਿਟਸ ਆ ਉਹਨਾਂ ਤੋਂ ਦੂਰ ਰੱਖ ਸਕੀਏ।
ਹੂੰ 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 ਜੀ।
ਉਸ ਤੋਂ ਬਾਅਦ ਜਿੱਦਾਂ ਆਪਣੇ ਸਵਰਨਜੀਤ ਭਾਜੀ ਉਹਨਾਂ ਦੀ ਜਿਹੜੀ ਟੀਮ ਆ ਬੋਇਜ਼ 2007 ਦੀ ਬੋਰਨ 17 ਸਾਲ ਦੀ, ਇਹ ਜਿਵੇਂ ਹੁਣ ਪ੍ਰੋਵਿੰਸ਼ੀਅਲ ਚੈਂਪੀਅਨਸ਼ਿਪ ਜਿੱਤ ਕੇ ਆਈ ਆ ਲਗਾਤਾਰ ਬੈਕ ਟੂ ਬੈਕ, ਇਹਦੇ ਨਾਲ ਜਿਹੜਾ ਸਾਡਾ ਜਿਹੜੇ ਅਸੀਂ ਬੂਟੇ ਨੂੰ ਪਾਣੀ ਲਾ ਰਹੇ ਹਾਂ ਉਹ ਐਂ ਲੱਗਦਾ ਵੀ ਸਾਡਾ ਫਲ ਪੱਕ ਰਿਹਾ ਹੁਣ, ਠੀਕ ਹੈ ਜੀ।
ਹੂੰ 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 ਜੀ। ਹੂੰ ਹੂੰ
ਸੋ ਕਿਉਂਕਿ ਸਾਡਾ purpose as a coaching staff, as a club ਵੱਲੋਂ ਵਧੀਆ ਕੋਚਿੰਗ ਸਟਾਫ ਪ੍ਰੋਵਾਈਡ ਕਰਨਾ।
ਹੂੰ ਹੂੰ
ਹੁਣ ਜਿੱਦਾਂ ਭਾਈ ਨੇ ਮੈਂਸ਼ਨ ਕੀਤਾ ਸਕਾਟਲੈਂਡ ਤੋਂ ਕੋਚ ਆਏ ਹੋਏ ਨੇ, ਸਾਡੇ BC tiger ਦੇ ਤਕਰੀਬਨ 150 ਬੱਚਾ ਸਾਡਾ ਉੱਥੇ ਟ੍ਰੇਨਿੰਗ ਲੈ ਰਿਹਾ ਵਾ।
ਬਿਲਕੁਲ। ਹੂੰ ਹੂੰ
ਉਹਨਾਂ ਨੇ ਹਫ਼ਤੇ ਦਾ ਕੈਂਪ ਲਾਇਆ ਹੋਇਆ। ਸੋ ਸਾਡਾ ਸੈਲਟਿਕ FC ਦੇ ਨਾਲ ਆਪਣੇ ਨਾਰਥ ਅਮਰੀਕਾ ਦੇ ਵਿੱਚ ਅਸੀਂ ਦੋ ਹੀ ਕਲੱਬ ਆ ਜਿਹੜੇ ਸੈਲਟਿਕ FC ਦੇ ਨਾਲ ਸਾਡਾ ਹੈਗਾ ਕੋਲੈਬੋਰੇਸ਼ਨ ਹੈਗੀ ਉਹਨਾਂ ਦੇ ਨਾਲ।
ਜੀ। ਹੂੰ ਹੂੰ
ਤੇ ਇਸ ਕਰਕੇ ਜਿਹੜੇ ਟੀਮਾਂ, ਹੁਣ ਤੁਸੀਂ ਉਪਲਬਧੀਆਂ ਦੀ ਗੱਲ ਕੀਤੀ ਹੈ, ਭਾਜੀ ਨੇ ਟੀਮ ਬੈਕ ਟੂ ਬੈਕ 2 ਸਾਲ ਜਿੱਤ ਕੇ ਆਈ ਪ੍ਰੋਵਿੰਸ਼ੀਅਲ।
ਓਕੇ। ਹੂੰ ਹੂੰ
ਇਸੇ ਤਰ੍ਹਾਂ ਸਾਡੀ 2008 ਗਰਲਸ ਦੀ ਟੀਮ ਆ, ਉਹਨਾਂ ਦੇ ਕੋਚ ਕਲਾਈਵ ਕਲਾਰਕ ਆ, ਉਹਨਾਂ ਨੇ back to back third place ਲਈ, ਪਿਛਲੇ ਸਾਲ ਵੀ ਥਰਡ ਪਲੇਸ ਕੁੜੀਆਂ ਦੀ ਆਈ ਸੀਗੀ ਜੀ, ਇਸ ਸਾਲ ਵੀ ਉਹ ਥਰਡ ਪਲੇਸ 'ਤੇ ਆਏ ਨੇ।
ਹੂੰ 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 ਜੀ।
ਅਤੇ ਇਸੇ ਤਰ੍ਹਾਂ ਸਾਡੀ ਇੱਕ ਹੋਰ ਟੀਮ ਆ 2009 ਗਰਲਸ ਦੀ ਆ, ਉਹਦੇ ਕੋਚ ਫੇਜ਼ਲ ਸੀਗੇ, ਤਾਂ ਉਹ ਟੀਮ ਐਤਕੀ ਫੇਅਰ ਪਲੇ ਅਵਾਰਡ ਪ੍ਰੋਵਿੰਸ਼ੀਅਲ 'ਚੋਂ ਜਿੱਤ ਕੇ ਆਈ ਆ।
ਹੂੰ ਹੂੰ
ਸੋ ਪ੍ਰੋਵਿੰਸ਼ੀਅਲ ਤੱਕ ਜਾਣਾ ਆਪਣੇ ਭਾਈਚਾਰੇ 'ਚੋਂ ਇੱਕ BC tiger club ਦਾ ਹਰੇਕ ਸਾਲ ਟੀਮਾਂ ਦਾ ਭੇਜਣਾ, ਹੁਣ ਨੈਸ਼ਨਲ ਜਾਣਾ, ਮਤਲਬ ਇਸ ਟੀਮ ਦਾ, ਇਹ ਸਾਨੂੰ ਇਹੀ ਲੱਗ ਰਿਹਾ ਮਤਲਬ ਜਿਹੜੀ, ਕਿਉਂਕਿ ਸਾਡਾ ਜਿੰਨਾ ਅਸੀਂ ਸੌਕਰ ਦੇ ਲਈ, ਸਪੋਰਟਸ ਦੇ ਲਈ ਕਰ ਸਕਦੇ ਹਾਂ, ਅਸੀਂ ਇੱਕ ਕਲੱਬ ਇਹੀ ਆ ਵੀ ਅਸੀਂ ਤਾਂ ਸਿਰਫ ਬੂਟਾ ਲਾ ਰਹੇ ਹਾਂ।
ਹੂੰ ਹੂੰ ਜੀ। ਹੂੰ ਹੂੰ ਜੀ।
ਇਹ ਕਈ ਫਲ ਹੁਣ ਮਿਲ ਰਹੇ ਨੇ ਸਾਨੂੰ, ਕਈਆਂ ਨੇ ਆਉਣ ਵਾਲੀ ਜਨਰੇਸ਼ਨ ਨੇ ਸਾਨੂੰ ਦੇਣੇ ਆ ਜਿਹੜੇ ਹੋਣੇ ਆ।
ਹੂੰ
ਸੋ ਇਸ ਕਰਕੇ ਅਸੀਂ ਆਪਣੇ ਵੱਲੋਂ ਜਿਹੜਾ ਇਹੀ ਹੁੰਦਾ ਵੀ ਸਾਨੂੰ ਸਪੋਰਟਸ ਨਾਲ ਜਿਹੜਾ ਸਾਡਾ ਭਾਵ ਆ ਸਾਰੇ, ਕਿਉਂਕਿ ਇਕੱਲਾ ਮੈਂ ਨਹੀਂ, ਸਾਡੀ ਕਾਫੀ ਬੜੀ ਟੀਮ ਆ, ਤਕਰੀਬਨ 50 ਬੰਦਿਆਂ ਦੀ ਟੀਮ ਹੈ ਜੀ।
ਹੂੰ ਜੀ।
ਸੋ ਸਾਡੇ ਸਾਰੇ ਰਲ ਮਿਲ ਕੇ ਸਾਡਾ ਪਰਪਸ ਇਹ ਹੈ ਵੀ ਬੱਚਿਆਂ ਨੂੰ ਸਪੋਰਟਸ ਨਾਲ ਜੋੜੀਏ ਅਤੇ ਜਿਹੜੀਆਂ ਬੈਡ ਹੈਬਿਟਸ ਆ ਉਹਨਾਂ ਤੋਂ ਦੂਰ ਰੱਖ ਸਕੀਏ।
ਜੀ, ਬਿਲਕੁਲ। ਸਵਰਨਜੀਤ ਜੀ, ਨੈਸ਼ਨਲ ਚੈਂਪੀਅਨਸ਼ਿਪ ਤੇ ਜਿਹੜੀ ਪ੍ਰੋਵਿੰਸ਼ੀਅਲ ਚੈਂਪੀਅਨਸ਼ਿਪ ਹੁੰਦੀ ਹੈ, ਥੋੜਾ ਜਿਹਾ ਇਹਨਾਂ ਦੋਨਾਂ ਦੇ ਵਿੱਚ ਸਾਨੂੰ ਦੱਸਿਓ ਵੀ ਕੀ ਫਰਕ ਹੁੰਦਾ ਹੈ, ਇਹ ਹੁੰਦੀ ਕੀ ਹੈ ਚੈਂਪੀਅਨਸ਼ਿਪ, ਕਿਵੇਂ ਇਹਦੇ ਵਿੱਚ ਪਾਰਟਿਸਿਪੇਟ ਹੁੰਦਾ ਸਾਰਾ?
ਹਾਂਜੀ, ਇਹਦੇ ਲਈ ਜਿਹੜਾ ਸੌਕਰ ਸੀਜ਼ਨ ਆ ਜੀ, ਇੱਦਾਂ ਜਿੱਦਾਂ ਇੱਕ ਸਕੂਲ ਈਅਰ ਹੁੰਦਾ, ਇਹ ਉੱਦਾਂ ਹੀ ਹੁੰਦਾ ਜੀ। ਸਪਟੰਬਰ ਤੋਂ ਜਦੋਂ ਸਕੂਲ ਸਟਾਰਟ ਹੁੰਦੇ ਆ ਜੀ, ਉਦੋਂ ਹੀ ਸੌਕਰ ਸੀਜ਼ਨ ਸਟਾਰਟ ਹੋ ਜਾਂਦਾ ਜੀ।
ਹੂੰ ਹੂੰ ਹੂੰ
ਉਸ ਤੋਂ ਲਾ ਕੇ ਇਹ ਸੀਜ਼ਨ ਕੋਈ ਮਾਰਚ ਤੱਕ ਚੱਲਦਾ ਜੀ।
ਹੂੰ ਹੂੰ
ਮਾਰਚ ਤੱਕ ਸਾਰੀ BC ਦੀਆਂ ਟੀਮਾਂ ਆਪੋ ਆਪਣੇ ਏਰੀਏ ਦੇ ਵਿੱਚ ਖੇਡਦੀਆਂ ਨੇ ਜੀ, ਆਪਣੀ ਆਪਣੀ ਲੀਗਸ ਦੇ ਵਿੱਚ ਖੇਡਦੀਆਂ ਨੇ।
ਹੂੰ ਹੂੰ ਜੀ।
ਇਹ ਹਰੇਕ ਏਜ ਗਰੁੱਪ ਦੇ ਵਿੱਚ ਕੋਈ 25 30 ਟੀਮਾਂ, ਕਈ ਏਜ ਦੇ ਗਰੁੱਪ ਇਸ ਤੋਂ ਜ਼ਿਆਦਾ ਵੀ ਹੁੰਦੀਆਂ ਸਾਰੀ BC 'ਚ।
ਹੂੰ
ਉਹਨਾਂ ਵਿੱਚੋਂ ਫਿਰ ਮਾਰਚ ਅਪ੍ਰੈਲ ਦੇ ਵਿੱਚ ਜਦੋਂ ਕੁਆਲੀਫਾਈਂਗ ਰਾਊਂਡ ਹੁੰਦੇ ਨੇ ਜੀ, ਉਹਦੇ 'ਚ 6 ਟੀਮਾਂ BC provincial championship ਲਈ ਕੁਆਲੀਫਾਈ ਕਰਦੀਆਂ ਹੈਗੀਆਂ ਜੀ।
ਹੂੰ ਹੂੰ ਹੂੰ
ਉਹ ਕੁਆਲੀਫਾਈ ਕਰਨਾ ਇਟਸੈਲਫ ਕਾਫੀ ਅਚੀਵਮੈਂਟ ਆ ਤੇ ਕਾਫੀ ਔਖਾ ਜੀ।
ਹੂੰ ਜੀ।
ਇਹ ਵੀ ਮਾਣ ਵਾਲੀ ਗੱਲ ਆ ਵੀ ਅਸੀਂ ਕੁਆਲੀਫਾਈ ਕਰ ਗਏ ਸੀ।
ਹੂੰ ਹੂੰ
ਉਸ ਤੋਂ ਫਿਰ ਅੱਗੇ ਜਾ ਕੇ ਇਹ ਜੁਲਾਈ ਦੇ ਵਿੱਚ ਹਰੇਕ ਸਾਲ ਇਹ BC soccer ਵੱਲੋਂ ਚੈਂਪੀਅਨਸ਼ਿਪ ਕਰਵਾਈ ਜਾਂਦੀ ਆ ਜੀ, ਜਿਹਦੇ 'ਚ ਉਹ 6 ਟੀਮਾਂ ਆਪਸ ਵਿੱਚ ਖੇਡਦੀਆਂ ਨੇ ਜੀ।
ਹੂੰ ਹੂੰ
ਕੋਈ 4 ਦਿਨਾਂ ਦਾ ਈਵੈਂਟ ਹੁੰਦਾ।
ਜੀ।
ਹਾਂਜੀ, ਤੇ ਜਿਹੜਾ ਇਸ ਸਾਲ 17 ਜੁਲਾਈ ਤੋਂ ਲੈ ਕੇ 21 ਜੁਲਾਈ ਤੱਕ ਹੋਇਆ ਜੀ ਕੈਮਲੂਪ ਦੇ ਵਿੱਚ।
ਹੂੰ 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 ਹੂੰ
ਸੋ ਉਹ 6 ਟੀਮਾਂ ਦੇ ਵਿੱਚੋਂ ਜੀ ਫਿਰ ਇੱਕ ਟੀਮ ਜੇਤੂ ਹੋ ਕੇ ਨਿਕਲਦੀ ਆ।
ਜੀ।
ਤੇ ਇਹ ਤਾਂ ਹੋ ਗਈ ਪ੍ਰੋਵਿੰਸ਼ੀਅਲ ਚੈਂਪੀਅਨਸ਼ਿਪ ਜਿੱਤਣ ਦੀ ਗੱਲ ਜੀ।
ਓਕੇ।
ਉਸ ਤੋਂ ਅੱਗੇ ਜਦੋਂ ਆਪਾਂ ਨੈਸ਼ਨਲ ਦੀ ਗੱਲ ਕਰੀਏ ਤਾਂ ਦੋ ਏਜ ਗਰੁੱਪ ਦੇ ਵਿੱਚ ਨੈਸ਼ਨਲ ਖੇਡਿਆ ਜਾਂਦਾ ਜੀ, ਇੱਕ ਅੰਡਰ 15, ਇੱਕ ਅੰਡਰ 17।
ਹੂੰ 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 ਜੀ। ਹੂੰ ਹੂੰ
ਜਦੋਂ ਅਸੀਂ ਪਿਛਲੇ ਸਾਲ BC provincial championship ਜਿੱਤੀ ਸੀਗੀ, ਸਾਡਾ ਏਜ ਗਰੁੱਪ ਸੀਗਾ ਜੀ ਅੰਡਰ 16।
ਹੂੰ ਓਕੇ।
ਸੋ ਸਾਡੇ ਕੋਲੇ ਅਪਰਚੂਨਿਟੀ ਨਹੀਂ ਸੀਗੀ ਨੈਸ਼ਨਲ ਖੇਲਣ ਦੀ।
ਹੂੰ National ਦੀ, ਓਕੇ।
ਬੇਸ਼ੱਕ ਅਸੀਂ BC provincial championship ਜਿੱਤ ਲਈ ਸੀਗੀ, ਪਰ ਸਾਡੇ ਲਈ ਉਸ ਤੋਂ ਅੱਗੇ ਜਾਣ ਦਾ ਮੌਕਾ ਨਹੀਂ ਸੀ ਮਿਲਿਆ।
ਹੂੰ ਹਾਂ ਹਾਂ
ਸੋ ਸਾਡੇ ਲਈ ਐਤਕੀ ਜਿਹੜੀ ਮੋਟੀਵੇਸ਼ਨ ਸੀਗੀ, ਉਹ ਇਹ ਸੀਗੀ ਵੀ ਦੁਬਾਰਾ ਵੀ ਜਿੱਤਣੀ ਆ ਤੇ ਨੈਸ਼ਨਲ ਲਈ ਕੁਆਲੀਫਾਈ ਕਰਨਾ, ਤੇ ਨੈਸ਼ਨਲ ਲਈ ਕੁਆਲੀਫਾਈ ਸਿਰਫ BC ਦੀ ਜੇਤੂ ਟੀਮ ਹੀ ਕਰਦੀ ਆ ਜੀ, ਜਿਹੜੀ ਇੱਕੋ ਹੀ ਟੀਮ BC ਵੱਲੋਂ ਖੇਡੂਗੀ।
ਹੂੰ ਹੂੰ ਹਾਂ ਹਾਂ ਹੂੰ ਓਕੇ। ਹੂੰ
ਸੋ ਉਹ ਐਤਕੀ ਅਸੀਂ ਬੈਕ ਟੂ ਬੈਕ ਜਿੱਤ ਕੇ ਉਹਦੇ ਲਈ ਕੁਆਲੀਫਾਈ ਕਰ ਲਿਆ ਹੈਗਾ ਜੀ।
ਜੀ। ਠੀਕ ਹੈ। ਤੇ ਨੈਸ਼ਨਲ ਚੈਂਪੀਅਨਸ਼ਿਪ ਜਿਹੜੀ ਹੁਣ ਹੋਣ ਜਾ ਰਹੀ ਹੈ, ਉਹਦੇ ਵਾਸਤੇ ਕਿਵੇਂ ਦੇ ਚੈਲੰਜ ਨੇ, ਕਿਵੇਂ ਤਿਆਰੀ ਚੱਲ ਰਹੀ ਹੈ, ਬੱਚਿਆਂ ਨੂੰ ਕੀ ਮੋਟੀਵੇਸ਼ਨ ਮਿਲ ਰਹੀ ਹੈ? ਜ਼ਾਹਿਰ ਜਿਹੀ ਗੱਲ ਹੈ, ਇੱਕ ਵੱਡਾ ਕੰਪੀਟੀਸ਼ਨ ਹੈ, ਤੁਹਾਡਾ ਸੁਪਨਾ ਵੀ ਸੀਗਾ ਕਿ ਨੈਸ਼ਨਲ ਤੱਕ ਬੱਚਿਆਂ ਨੂੰ ਲੈ ਕੇ ਜਾਣਾ ਔਰ ਅੰਡਰ 17 ਜਿਹੜੀ ਬॉयਜ਼ ਦੀ ਟੀਮ ਹੈ, ਉਹ ਪੂਰੀ ਇਹਨਾਂ ਦਿਨਾਂ ਦੇ ਵਿੱਚ ਤਿਆਰੀ ਦੇ ਵਿੱਚ ਜੁਟੀ ਹੋਈ ਹੈ। ਸੋ ਉਹ ਚੈਲੰਜ ਜਿਹੜੇ ਤੁਹਾਡੇ ਮੂਹਰੇ ਔਰ ਆ ਰਹੇ ਨੇ, ਉਹਨਾਂ ਬਾਰੇ ਵੀ ਥੋੜਾ ਜਾਨਣਾ ਚਾਹਾਂਗੇ।
ਚੈਲੰਜ ਬੱਚਿਆਂ ਨੂੰ ਜੀ ਪ੍ਰਪੇਅਰ ਕਰਨਾ, ਉਹਨਾਂ ਦੀ ਟ੍ਰੇਨਿੰਗ, ਇਹ ਸਾਰਿਆਂ ਨਾਲੋਂ ਜ਼ਿਆਦਾ ਇੰਪੋਰਟੈਂਟ ਹੈਗਾ ਜੀ, ਵੀ ਉਹਨਾਂ ਨੂੰ mentally and as a soccer training ਦੇਣੀ ਤੇ ਉਹਨਾਂ ਨੂੰ ਪ੍ਰਪੇਅਰ ਕਰਨਾ ਵੀ ਜਿਹੜੀ ਸਟੇਜ ਤੇ ਉਹ ਜਾ ਰਹੇ ਨੇ ਵੀ ਉਹ ਉਹਦੇ ਕਿੰਨੀ ਜ਼ਿਆਦਾ ਇੰਪੋਰਟੈਂਟ ਹੈਗੀ ਆ ਉਹਨਾਂ ਲਈ।
ਹੂੰ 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 ਜੀ। ਹੂੰ ਹੂੰ ਹੂੰ
ਸੋ ਅਸੀਂ ਉਹ ਸਾਰਾ ਕੁਝ ਉਹਨਾਂ ਨਾਲ ਮੀਟਿੰਗਸ ਕਰਕੇ, ਉਹਨਾਂ ਨੂੰ ਕੋਚਿਸ ਤੋਂ ਟ੍ਰੇਨਿੰਗ ਦਵਾ ਕੇ, ਤੇ ਕੋਚਿਸ ਉਹਨਾਂ ਨੂੰ ਟਿਪਸ ਵੀ ਦੇਣਗੇ ਵੀ ਇਦਾਂ ਦੇ ਜਿਹੜੀ ਸਟੇਜ ਦੇ ਉੱਪਰ ਜਾ ਕੇ ਵੀ ਕੀ ਜ਼ਰੂਰੀ ਨੁਕਤੇ ਹੁੰਦੇ ਆ ਜੀ, ਉਹਨਾਂ ਦਾ ਖਿਆਲ ਰੱਖਣਾ, ਤੇ ਇਹ ਸਾਰੀ ਤਿਆਰੀ ਚੱਲ ਰਹੀ ਆ ਜੀ ਹੁਣ।
ਹੂੰ ਹੂੰ ਜੀ, ਯਾਨੀ ਕਿ ਚੈਲੰਜ ਵੀ ਨੇ, ਪਰ ਚੈਲੰਜ ਨਾਲ ਨਜਿੱਠਣ ਲਈ ਪੂਰੀ ਤਰ੍ਹਾਂ ਤਿਆਰੀ ਜਿਹੜੀ ਹੈ ਹੋ ਰਹੀ ਹੈ।
ਬਿਲਕੁਲ ਜੀ।
ਜੀ। ਅਜਿੰਦਰਪਾਲ ਜੀ, ਕਲੱਬ ਦੀਆਂ ਕੋਸ਼ਿਸ਼ਾਂ ਹੁੰਦੀਆਂ ਹਰ ਟੀਮ ਜਿਹੜੀ ਹੈ ਉਹਨੂੰ ਸਪੋਰਟ ਕਰਨਾ, ਸਾਰੀਆਂ ਟੀਮਾਂ ਨੂੰ ਨਾਲ ਲੈ ਕੇ ਚੱਲਣਾ ਤੇ ਸਪੈਸ਼ਲੀ ਜਿਹੜੇ ਬੱਚੇ ਨੇ ਉੱਥੇ ਆਉਂਦੇ ਨੇ ਸਪੋਰਟਸ ਵਾਸਤੇ, ਉਹਨਾਂ ਵਾਸਤੇ ਨਵੇਂ ਪਲੇਟਫਾਰਮ, ਕਿਉਂਕਿ ਜਿਹੜਾ ਅੱਜ ਦਾ ਯੁੱਗ ਹੈ ਬੜਾ ਬਦਲ ਚੁੱਕਿਆ ਹੋਇਆ। ਹੁਣ ਯੁੱਗ ਟੈਕਨੀਕਲੀ ਜਿਹੜਾ ਬਹੁਤ ਜ਼ਿਆਦਾ ਹੋ ਚੁੱਕਿਆ ਹੈ। ਪਹਿਲਾਂ ਦੇ ਸਮੇਂ ਦੇ ਵਿੱਚ ਜਦੋਂ ਸਪੋਰਟਸ ਹੁੰਦੀਆਂ ਸੀਗੀਆਂ ਤਾਂ ਉਦੋਂ ਬਿਲਕੁਲ ਡਿਫਰੈਂਟ ਇਕਵਿਪਮੈਂਟ ਯੂਜ਼ ਹੁੰਦੇ ਸੀਗੇ, ਜ਼ਿਆਦਾ ਟੈਕਨੀਕਲ ਕੰਮ ਨਹੀਂ ਹੁੰਦਾ ਸੀਗਾ। ਸੋ ਹੁਣ ਟੈਕਨੀਕਲ ਕੰਮ ਹੋ ਚੁੱਕਿਆ ਹੈ। ਕਲੱਬ ਉਹਦਾ ਦੀ ਤਿਆਰੀ ਜਿਹੜੀ ਆ ਉਹ ਪ੍ਰੋਵਾਈਡ ਕਰਵਾਉਂਦਾ ਜਿਹੜੇ ਨਵੇਂ ਯੁੱਗ ਦੇ ਹਿਸਾਬ ਦੇ ਨਾਲ?
ਹਾਂਜੀ, ਕਿਉਂਕਿ ਇਹ ਜਿੱਦਾਂ ਤੁਸੀਂ ਬੜਾ ਵਧੀਆ ਕੁਐਸਚਨ ਕੀਤਾ ਜੀ, ਇਹਦੇ ਨਾਲ ਇਹ ਹੈ ਜਿਵੇਂ ਹੁਣ ਸੈਲਟਿਕ ਤੋਂ ਮੈਂ ਪਹਿਲਾਂ ਮੈਂਸ਼ਨ ਕੀਤਾ ਵੀ ਕੋਚ ਆਏ ਹੋਏ ਨੇ।
ਹੂੰ
ਸੋ ਅੱਜ ਸ਼ਾਮ ਨੂੰ ਸਾਡੇ ਕੋਚਾਂ ਦੇ, ਜਿਹੜੇ ਸਾਡੇ ਕਲੱਬ ਦੇ ਕੋਚ ਆ, ਉਹਨੇ ਸ਼ਾਮ ਨੂੰ ਟ੍ਰੇਨਿੰਗ ਆਈ, ਉਹ ਕੋਚ ਸਾਡੇ ਕੋਚਾਂ ਨੂੰ ਜਿਹੜੇ ਉੱਥੋਂ ਕੋਚ ਆਏ ਉਹ ਟ੍ਰੇਨਿੰਗ ਦੇਣਗੇ, ਤਾਂ ਕਿ ਜਿਹੜੀ ਲੇਟੈਸਟ ਜਿਹੜੀ ਸੌਕਰ ਦੇ ਵਿੱਚ ਹੈਗੇ।
ਹੂੰ ਜੀ।
ਹੁਣ ਸੈਲਟਿਕ FC ਐਡਾ ਤਕੜਾ ਕਲੱਬ ਹੈ ਨਾ, ਸਾਰੇ ਯੂਰਪ ਦਾ ਮੰਨਿਆ, ਸਾਰੇ ਵਰਲਡ 'ਚ ਕਹਿ ਲਓ।
ਹੂੰ ਹੂੰ ਹੂੰ
ਉਹਨਾਂ ਦੇ ਜਿਹੜੇ ਕੋਚ ਆਏ ਨੇ ਸਪੈਸ਼ਲ, ਉਹਨਾਂ ਸਾਡੇ ਕੋਚਸ ਨੂੰ ਟ੍ਰੇਨਿੰਗ ਦੇਣੀ ਆ ਤਾਂ ਕਿ ਜੋ ਵੀ ਲੇਟੈਸਟ ਹੈਗਾ ਉਹ, ਤਾਂ ਕਿ ਅਸੀਂ ਆਪਣੇ ਕੋਚਸ ਨੂੰ BC Tiger up to date ਰੱਖਦੇ ਹਾਂ।
ਹੂੰ ਜੀ।
ਅਤੇ ਹਮੇਸ਼ਾ ਈਵਨ ਦੋ ਚਾਹੇ ਰੈਫਰੀ ਦੇ ਕੋਰਸਿਸ ਨੇ ਜਾਂ ਕੋਚਿੰਗ ਦੇ ਕੋਰਸਿਸ ਨੇ, ਸਾਡਾ ਪੈਟਰਿਕ ਪਰੇਲ ਹੈਗਾ ਜੀ ਟੈਕਨੀਕਲ ਡਾਇਰੈਕਟਰ, ਉਹ ਸਾਰੀਆਂ ਚੀਜ਼ਾਂ ਨੂੰ ਅਪ ਟੂ ਡੇਟ ਰੱਖਦਾ।
ਹੂੰ ਹੂੰ ਹੂੰ
ਅਤੇ ਸਾਡੀ ਕਲੱਬ ਵੱਲੋਂ ਇਹੀ ਕੋਸ਼ਿਸ਼ ਹੁੰਦੀ ਹੈ, ਕੋਈ ਵੀ ਜਿਹੜੀ ਚੀਜ਼ ਆਈ ਆ ਨਵੀਂ, ਕੁਛ ਵੀ ਟੈਕਨੋਲੋਜੀ ਚਾਹੇ ਕਰੋ, ਈਵਨ ਦੋ ਜਿਹੜਾ ਬੱਚਿਆਂ ਨੂੰ ਅਸੀਂ ਕਈ ਜਦੋਂ ਟ੍ਰੇਨਿੰਗ ਦੀ ਲੋੜ ਪੈਂਦੀ ਆ, ਅਸੀਂ ਉੱਥੇ TV provide ਕੀਤਾ ਹੋਇਆ, ਕੋਚ ਆ ਕੇ ਉੱਥੇ ਨੂੰ ਇਕੱਲਾ ਇਕੱਲਾ ਦੱਸਦੇ ਵੀ ਇਹ ਤੁਸੀਂ ਰਿਕਾਰਡਿੰਗ ਕਰਕੇ ਵੀ ਆਹ ਤੁਸੀਂ ਇੱਥੇ ਮਿਸਟੇਕ ਕੀਤੀ ਸੀ।
ਜੀ। ਹੂੰ ਹੂੰ ਹੂੰ
ਸੋ ਅਸੀਂ ਆਪਣੇ ਵੱਲੋਂ ਸਾਰੀਆਂ ਜਿਹੜੀਆਂ ਲੇਟੈਸਟ ਟੈਕਨੀਕਸ ਕਹਿ ਲਓ ਜਾਂ ਕੋਚਿੰਗ ਤੌਰ 'ਤੇ ਲਾ ਲਓ, ਕਿਸੇ ਹੋਰ ਵੀ ਢੰਗ ਨਾਲ BC tiger ਉਹ ਪ੍ਰੋਵਾਈਡ ਕਰਦਾ, ਤਾਂ ਕਿ ਅਸੀਂ ਬੱਚਿਆਂ ਨੂੰ ਇਹ ਇਹਨਾਂ ਚੀਜ਼ਾਂ ਕਰਕੇ ਹੀ, ਮਤਲਬ ਜਿਹੜੀਆਂ ਇਹ ਛੋਟੀ ਛੋਟੀ, ਜਿੱਦਾਂ ਸਵਰਨੀ ਭਾਈ ਨੇ ਗੱਲ ਕੀਤੀ ਆ, ਇਹ ਛੋਟੀ ਛੋਟੀ ਚੀਜ਼, ਇਕੱਲੀ ਇਕੱਲੀ ਚੀਜ਼ ਕਾਊਂਟ ਕਰਦੇ ਆ ਜੀ।
ਜੀ। ਹੂੰ ਹੂੰ
ਜਿੱਦਾਂ ਇਹਨਾਂ ਨੇ ਭਾਜੀ ਉਹਨਾਂ ਨੇ ਦੱਸਿਆ ਵੀ ਤੁਹਾਡਾ ਤਕਰੀਬਨ ਪੇਰੈਂਟਸ ਦਾ ਨਾਲ ਜਿਹੜੀ ਕੋਪਰੇਸ਼ਨ ਹੈ ਟੀਮ ਦੇ ਨਾਲ, ਤੁਹਾਡਾ ਜਿਹੜਾ ਕੋਚਿੰਗ ਸਟਾਫ, ਕਿਉਂਕਿ ਨਹੀਂ ਤਾਂ ਆਪਣੇ ਭਾਈਚਾਰੇ ਦੇ ਵਿੱਚ ਤੁਹਾਨੂੰ ਟੀਮਾਂ ਨੂੰ ਪੇਰੈਂਟਸ ਨਹੀਂ ਉੱਠਣ ਦਿੰਦੇ ਵੀ ਆਹ ਕੋਚ ਬਦਲੋ ਜੀ, ਇਹ ਮੈਨੇਜਰ ਬਦਲੋ ਜੀ।
ਹੂੰ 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 ਜੀ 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 ਜੀ।
ਇਹਨਾਂ ਦੀ ਟੀਮ ਦੇ ਵਿੱਚ ਇੰਨੀ ਜ਼ਿਆਦਾ ਯੂਨਿਟੀ ਆਈ ਔਰ ਇੱਕ ਵਧੀਆ ਰੋਲ ਮਾਡਲ ਆ।
ਹੂੰ ਹੂੰ
ਸੋ ਇਹੋ ਜਿਹੀ ਟੀਮ ਨੂੰ ਮੈਂ ਅਕਸਰ ਕਹਿੰਦਾ ਨਾ ਵੀ ਬਾਹਰਲਿਆਂ ਨੂੰ ਵੀ ਤੁਸੀਂ ਇਹਨਾਂ ਦੀ ਟੀਮ ਨੂੰ ਰੋਲ ਮਾਡਲ ਦੇਖੋ ਵੀ ਕਿੱਦਾਂ ਚੱਲਦੀ ਆ।
ਹੂੰ ਜੀ। ਹੂੰ
ਔਰ ਇਹਦੇ ਲਈ ਜਿਹੜੀ ਇੱਕ ਹੋਰ ਗੱਲ ਆਈ, ਡਿਸਿਪਲਨ।
ਜੀ, ਬਿਲਕੁਲ।
ਸੋ ਇਹ ਟੀਮ ਡਿਸਿਪਲਨ ਦੇ ਕਰਕੇ ਹੀ ਇੱਥੇ ਤੱਕ ਗਈ ਆ। ਜਿਨ੍ਹਾਂ ਟੀਮਾਂ ਦੇ ਵਿੱਚ ਡਿਸਿਪਲਨ ਨਹੀਂ ਹੈਗਾ, ਉਹ ਟੀਮਾਂ ਅਗਾਂਹ ਨਹੀਂ ਜਾਂਦੀਆਂ।
ਹੂੰ ਹੂੰ
ਇਸੇ ਤਰ੍ਹਾਂ ਸਾਡੀ ਇੱਕ 2002 ਬੋਰਨ ਬੋਇਜ਼ ਦੀ ਟੀਮ ਸੀਗੀ, ਉਹ ਵੀ ਲਗਾਤਾਰ ਦੋ ਵਾਰ ਪ੍ਰੋਵਿੰਸ਼ੀਅਲ ਚੈਂਪੀਅਨ ਬਣੀ।
ਜੀ। ਹੂੰ ਹੂੰ
ਉਹਨਾਂ ਦਾ ਇੱਕ ਯੈਲੋ ਕਾਰਡ ਸੀ ਹੋਲ ਸੀਜ਼ਨ ਦੇ ਵਿੱਚ।
ਓਕੇ।
ਸੋ ਉਹ ਵੀ ਡਿਸਿਪਲਨ ਕਰਕੇ ਹੀ। ਇਸੇ ਤਰ੍ਹਾਂ ਸਾਡੀ ਇੱਕ 2018 ਦੇ ਵਿੱਚ ਅਸੀਂ ਕਿਉਂਕਿ ਨੈਸ਼ਨਲ ਚੈਂਪੀਅਨ ਵੀ ਬਣੇ ਸੀਗੇ ਆਪਣੀ ਪ੍ਰੀਮੀਅਰ ਡਿਵੀਜ਼ਨ ਦੇ ਵਿੱਚ, ਉਹ ਇੱਥੋਂ BC ਨੂੰ ਅਸੀਂ ਰਿਪਰੈਜ਼ੈਂਟ ਕੀਤਾ ਸੀ ਉਦੋਂ ਵੀ, ਅਤੇ ਉਦੋਂ ਨੈਸ਼ਨਲ ਚੈਂਪੀਅਨਸ਼ਿਪ ਜਿੱਤ ਕੇ ਆਏ ਸੀ 2018 'ਚ।
ਹੂੰ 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 ਜੀ। ਹੂੰ ਹੂੰ ਹੂੰ
ਉਦੋਂ ਵੀ ਸਾਡੇ ਕੋਲ ਮੇਰੇ ਖਿਆਲ ਇੱਕੋ ਹੀ ਯੈਲੋ ਕਾਰਡ ਸੀ ਨੇ ਹੋਲ ਉੱਥੇ ਜਿਹੜੇ ਟੂਰਨਾਮੈਂਟ ਦੇ ਵਿੱਚ, ਔਰ ਟੀਮ ਨੂੰ ਸਾਰੇ ਉਦੋਂ ਵੀ ਫੇਅਰ ਪਲੇ ਅਵਾਰਡ ਵੀ ਮਿਲਿਆ ਸਾਨੂੰ, ਸਾਡਾ ਬੈਸਟ ਸਕੋਰਰ ਵੀ ਸਾਡਾ ਸੀਗਾ, ਸਾਰੇ ਮਤਲਬ।
ਜੀ। ਹੂੰ ਹੂੰ
ਸੋ ਇਹ ਜਿਹੜੀਆਂ ਟੀਮਾਂ ਜੇ ਕਲੱਬ ਪ੍ਰੋਵਾਈਡ ਕਰਦਾ ਤਾਂ ਹੀ ਇਹ ਅਚੀਵਮੈਂਟਸ ਆਉਂਦੀਆਂ, ਮਤਲਬ ਜਿਹੜੀ ਹੈਗੀ।
ਹੂੰ ਬਿਲਕੁਲ ਬਿਲਕੁਲ। ਕਲੱਬ ਦੇ ਸਾਰੀਆਂ ਚੀਜ਼ਾਂ ਨੂੰ ਪੂਰੀਆਂ ਕਰਨ ਵਾਸਤੇ ਇਹ ਹੁੰਦਾ ਕਿ ਫਾਈਨੈਂਸ਼ੀਅਲੀ ਵੀ ਜਿਹੜਾ ਉਹ ਬੜੀ ਜ਼ਰੂਰੀ ਹੁੰਦੀ ਹੈ ਵੀ ਸਪੋਰਟ ਹੋਵੇ। ਸੋ ਫਾਈਨੈਂਸ਼ੀਅਲੀ ਤੁਹਾਨੂੰ ਸਪੋਰਟ ਮਿਲਦੀ ਹੈ?
ਹਾਂਜੀ, ਦੇਖੋ ਇਹਦੇ ਲਈ ਜਿਹੜਾ ਕਿਉਂਕਿ ਅਸੀਂ ਬੱਚਿਆਂ ਨੂੰ ਜਦੋਂ ਖਿਡਾਉਂਦੇ ਹਾਂ ਤਾਂ ਫੀਸ ਪੇਰੈਂਟਸ ਸਾਨੂੰ ਦਿੰਦੇ ਆ।
ਹੂੰ
ਜਿਹੜਾ ਅਸੀਂ ਇੱਕ ਟੂਰਨਾਮੈਂਟ ਕਰਵਾਉਂਦੇ ਹੁੰਦੇ ਹਾਂ, ਉਹ ਸਾਡੇ ਸਪੋਂਸਰ ਸਾਨੂੰ ਬਹੁਤ ਸਾਡੇ 'ਤੇ ਉਹਨਾਂ ਦਾ ਹੱਥ ਹੈ ਜੀ, ਮਤਲਬ ਸਾਨੂੰ, ਕਿਉਂਕਿ ਸਾਡਾ ਭਾਵ ਅਸੀਂ ਬੱਚਿਆਂ ਨੂੰ, ਮੇਨ ਗੱਲ ਹੈ ਬੱਚਿਆਂ ਨੂੰ ਸਪੋਰਟਸ ਨਾਲ ਜੋੜਨਾ, ਔਰ ਉਹ ਇਸ ਗੱਲ ਨੂੰ ਮੰਨਦੇ ਨੇ, ਔਰ ਇਸ ਕਰਕੇ ਉਸ ਜਿਹੜੇ ਸਪੋਂਸਰ ਆ ਸਾਨੂੰ ਹਰੇਕ ਸਾਲ ਮਤਲਬ ਸਾਡੇ ਟੂਰਨਾਮੈਂਟ ਉੱਤੇ ਸਾਨੂੰ ਸਪੋਂਸਰਸ਼ਿਪ ਦਿੰਦੇ ਨੇ।
ਹੂੰ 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 ਜੀ। ਹੂੰ
ਔਰ ਹੁਣ ਆਪਾਂ ਜਿਹੜੀ ਇਹ ਟੀਮ ਜਾ ਰਹੀ ਆ, ਕਿਉਂਕਿ ਇਕੱਲੇ ਇਕੱਲੇ ਦਾ, ਕਿਉਂਕਿ ਪਹਿਲਾਂ ਜਦੋਂ ਸਟਾਰਟਿੰਗ ਦੇ ਵਿੱਚ ਸਾਨੂੰ ਖਰਚਾ ਲੱਗ ਰਿਹਾ ਸੀ ਵੀ ਤਕਰੀਬਨ 2000 ਦੇ ਨੇੜੇ ਆਉਣਾ ਪਰ ਬੱਚੇ ਦਾ, ਪਰ ਜਿਹੜੇ ਹੁਣ ਹਾਲਾਤ ਆ, ਟਿਕਟਾਂ ਮਹਿੰਗੀਆਂ ਹੋ ਰਹੀਆਂ ਨੇ, ਹੁਣ ਘੱਟੋ ਘੱਟ 4000 ਦੇ ਨੇੜੇ ਇੱਕ ਬੱਚੇ ਦਾ ਖਰਚਾ ਹੋਣਾ ਜਾਣ ਦਾ।
ਹੂੰ ਹੂੰ ਹਾਂਜੀ। ਹੂੰ ਹੂੰ ਓਕੇ।
ਔਰ ਪਲੱਸ ਪੇਰੈਂਟਸ ਨੇ, ਕਿਉਂਕਿ ਇਸ ਏਜ ਦੇ ਵਿੱਚ ਬੱਚਿਆਂ ਨੂੰ 17 ਸਾਲ ਦੇ ਨੂੰ, ਕਿਉਂਕਿ ਪੇਰੈਂਟਸ ਨੇ ਨਾਲ ਜਾਣਾ।
ਹੂੰ ਹੂੰ ਬਿਲਕੁਲ।
ਸੋ ਇਹਦੇ ਲਈ ਇਹਨਾਂ ਨੇ ਜਿਵੇਂ ਗੋ ਫੰਡ ਪੇਜ ਵੀ ਬਣਾਇਆ ਹੋਇਆ, ਭਾਜੀ ਨੇ ਉਹਦੇ ਬਾਰੇ ਮੈਂਸ਼ਨ ਕਰ ਦੇਣਗੇ।
ਜੀ।
ਤੇ ਪਰ ਡੈਫੀਨੇਟਲੀ ਜਿਹੜੀ ਸਪੋਰਟ ਆ, ਲਾਈਕ ਸਪਾਂਸਰਸ ਵੱਲੋਂ ਸਾਨੂੰ ਟੂਰਨਾਮੈਂਟ ਤੇ ਆਉਂਦੀ ਆ, ਔਰ ਕਲੱਬ ਵੀ ਇਹਨਾਂ ਨੂੰ, ਜਿਵੇਂ ਹੁਣ ਮੈਂ ਦੱਸਿਆ ਜਿਹੜੇ ਕੈਂਪ ਲੱਗ ਰਿਹਾ ਵਾ, ਲਾਈਕ ਇਹ ਭਾਈ ਉਹਨਾਂ ਦੀ ਜਿਹੜੀ ਟੀਮ ਆ 2007 ਬॉयਜ਼ ਦੀ, ਉਹ ਵੀ ਲਾਈਕ ਅਸੀਂ ਟੋਟਲੀ ਸਪਾਂਸਰ ਕੀਤੀ ਉਸ ਕੈਂਪ ਦੇ ਲਈ ਸਪੈਸ਼ਲ, ਔਰ ਸਪੈਸ਼ਲ ਕੋਚ ਆਇਆ ਜਸਟ ਫॉर ਇਹਨਾਂ ਦੇ ਲਈ।
ਹੂੰ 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 ਓਕੇ।
ਉਹ ਇਹਨਾਂ ਨੂੰ ਕੋਚਿੰਗ ਦੇਣ ਦੇ ਲਈ ਅਸੀਂ ਪਹਿਲਾਂ ਉਹਨਾਂ ਨੇ 3 ਕੋਚ ਭੇਜਣੇ ਸੀ, ਜਦੋਂ ਇਹ ਟੀਮ ਕੁਆਲੀਫਾਈ ਕਰ ਗਈ ਤਾਂ ਸਪੈਸ਼ਲ ਮਤਲਬ ਅਸੀਂ ਕਿਹਾ ਵੀ ਸਾਨੂੰ ਇੱਕ ਕੋਚ ਹੋਰ ਭੇਜੋ ਤਾਂ ਕਿ ਅਸੀਂ ਇਹਦੇ 'ਤੇ ਫੋਕਸ ਕਰ ਸਕੀਏ, ਤਾਂ ਕਿ ਅਸੀਂ ਨੈਸ਼ਨਲ ਚੈਂਪੀਅਨਸ਼ਿਪ BC 'ਚ ਲੈ ਕੇ ਆਈਏ।
ਹੂੰ ਹੂੰ ਜੀ। ਹੂੰ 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 ਜੀ। ਸਵਰਨਜੀਤ ਜੀ, ਇਹੀ ਸਵਾਲ ਮੇਰਾ ਤੁਹਾਨੂੰ ਵੀ ਹੈ ਵੀ ਟੀਮ ਨੂੰ ਲੈ ਕੇ ਜਾਣਾ, ਸਾਰਾ ਖਰਚਾ ਹੁੰਦਾ ਟੀਮ ਦਾ, ਟਿਕਟਾਂ ਬੁੱਕ ਕਰਾਉਣੀਆਂ ਬਹੁਤ ਸਾਰੀਆਂ, ਔਰ ਜੋ ਵੀ ਉਹਨਾਂ ਦੀਆਂ ਸਪੋਰਟਸ ਕਿੱਟ ਵਗੈਰਾ ਦੇ ਉੱਤੇ ਵੀ ਸਮੇਂ ਦੇ ਹਿਸਾਬ ਨਾਲ ਬੜਾ ਸਮਾਨ ਬਦਲ ਜਾਂਦਾ, ਸੋ ਉਹ ਵੀ ਸਾਰਾ ਖਰਚਾ ਬਹੁਤ ਜ਼ਿਆਦਾ ਹੁੰਦਾ ਹੈ। ਸੋ ਉਸ ਖਰਚੇ ਨੂੰ ਮੈਨੇਜ ਕਰਨ ਵਾਸਤੇ ਜਿੰਨੇ ਸਹਿਯੋਗ ਦੀ ਲੋੜ ਹੈ, ਉਨੀ ਸਪੋਰਟ ਮਿਲ ਪਾ ਰਹੀ ਹੈ ਕਮਿਊਨਿਟੀ ਤੋਂ ਤੇ ਗਵਰਨਮੈਂਟ ਤੋਂ?
ਕਮਿਊਨਿਟੀ ਤੋਂ ਬਹੁਤ ਸਪੋਰਟ ਮਿਲ ਰਹੀ ਆ ਜੀ।
ਹੂੰ ਹੂੰ
ਗਵਰਨਮੈਂਟ ਵੀ ਟਰਾਈ ਕਰ ਰਹੀ ਆ ਸਾਡੀ, ਜਿੰਨੇ ਕੁ ਉਹਨਾਂ ਦੀਆਂ ਲਿਮਿਟੇਸ਼ਨਸ ਹੁੰਦੀਆਂ ਨੇ ਜੀ, ਉਹਦੇ ਵਿੱਚ ਰਹਿ ਕੇ ਉਹ ਵੀ ਸਪੋਰਟ ਕਰ ਰਹੇ ਆ। ਅਸੀਂ ਕਾਫੀ ਖੁਸ਼ ਹਾਂ ਜਿੰਨੀ ਸਾਨੂੰ ਹੁਣ ਤੱਕ ਸਪੋਰਟ ਮਿਲੀ ਆ ਜੀ।
ਹੂੰ ਹੂੰ
ਜਿੱਥੇ ਰਹੀ ਕਮਿਊਨਿਟੀ ਦੀ ਗੱਲ ਜੀ, ਇੱਥੇ ਆਪਣੀ ਕਮਿਊਨਿਟੀ ਨੂੰ ਜਦੋਂ ਅਸੀਂ ਦੱਸਦੇ ਹਾਂ ਜੀ ਵੀ ਇੱਕ ਪੰਜਾਬੀ ਟੀਮ, ਪੰਜਾਬੀ ਡੋਮੀਨੇਟਡ ਟੀਮ, ਜਿਹਦੇ ਵਿੱਚ ਹੋਰ ਕਮਿਊਨਿਟੀ ਦੇ ਬੱਚੇ ਵੀ ਹੈਗੇ ਨੇ, BC ਨੂੰ ਰਿਪਰੈਜ਼ੈਂਟ ਕਰ ਰਹੀ ਆ ਜੀ।
ਹੂੰ ਹੂੰ
ਇਹਦੇ ਬਾਰੇ ਤੁਸੀਂ ਦੇਖੋ ਵੀ ਆਪਣੀ ਪਾਪੂਲੇਸ਼ਨ ਹੈਗੀ ਆ BC ਦੇ ਵਿੱਚ, ਮੈਨੂੰ ਐਗਜ਼ੈਕਟਲੀ ਨਹੀਂ ਪਤਾ, 2-4%।
ਹੂੰ ਜੀ।
ਜਦੋਂ ਤੁਸੀਂ 2-4% ਚੋਂ ਨਿਕਲ ਕੇ ਪੂਰੀ BC ਨੂੰ ਰਿਪਰੈਜ਼ੈਂਟ ਕਰਨਾ, ਮਿਨੋਰਟੀ ਚੋਂ ਨਿਕਲ ਕੇ, ਇਹ ਬਹੁਤ ਵੱਡੀ ਗੱਲ ਆ।
ਹੂੰ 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 ਹੂੰ
ਜਦੋਂ ਅਸੀਂ ਇਹ ਮੈਸੇਜ ਜਾਂ ਇਹ ਨਿਊਜ਼ ਅਸੀਂ ਦੱਸਦੇ ਹਾਂ, ਜਿਨ੍ਹਾਂ ਨੂੰ ਹਜੇ ਤੱਕ ਨਹੀਂ ਪਤਾ ਜੀ, ਉਹ ਬਹੁਤ ਖੁਸ਼ ਹੁੰਦੇ ਨੇ ਜੀ ਤੇ ਬੱਚਿਆਂ ਨੂੰ ਉਹ ਸ਼ਾਬਾਸ਼ੀ ਵੀ ਦੇ ਕੇ ਜਾਂਦੇ ਨੇ ਜੀ, ਉਹਨਾਂ ਦੀ ਸਪੋਰਟ ਵੀ ਕਰਦੇ ਨੇ।
ਹੂੰ ਜੀ। ਹੂੰ
ਅਸੀਂ ਕਾਫੀ ਜਿੰਨਾ ਸਹਿਯੋਗ ਮਿਲ ਰਿਹਾ ਜੀ, ਬਹੁਤ ਖੁਸ਼ ਹਾਂ ਜੀ ਇਹ ਤੋਂ, ਤੇ ਉਹਨਾਂ ਦਾ thank you ਕਰਦੇ ਹਾਂ ਵੀ ਇੱਦਾਂ ਹੀ ਸਾਡੀ ਸਪੋਰਟ ਕਰਦੇ ਰਹਿਣ ਜੀ।
ਹੂੰ ਹੂੰ ਜੀ। ਜੀ ਬਿਲਕੁਲ। ਮੈਂ ਅਖੀਰ ਦੇ ਵਿੱਚ ਤੁਹਾਡੇ ਤੋਂ ਜਾਣਨਾ ਚਾਹਾਂਗੀ ਅਜਿੰਦਰਪਾਲ ਜੀ, ਜਿੰਨੀਆਂ ਕੋਸ਼ਿਸ਼ਾਂ ਰੰਗ ਵੀ ਲਿਆ ਰਹੀਆਂ, ਅੱਗੇ ਚੈਲੰਜ ਵੀ ਹੈ, ਫਾਈਨੈਂਸ਼ੀਅਲੀ ਵੀ ਸਾਰੇ ਕੰਮ ਜਿਹੜੇ ਨੇ ਉਹ ਪੂਰੇ ਕਰਨੇ ਵੀ ਜ਼ਰੂਰੀ ਹੈ, ਤੇ ਉਸ ਦੇ ਨਾਲ ਨਾਲ ਇੱਕ ਤਾਲਮੇਲ ਬਿਠਾਉਣਾ ਹੁੰਦਾ, ਇੱਕ ਤਾਂ ਟੀਮ ਦੇ ਵਿੱਚ ਵੀ ਜਿਹੜੀਆਂ ਵੀ ਟੀਮਾਂ ਉਹਨਾਂ ਨਾਲ ਤਾਲਮੇਲ ਬਿਠਾਉਣਾ, ਤੇ ਦੂਜਾ ਹੁੰਦਾ ਮਾਪਿਆਂ ਦੇ ਨਾਲ, ਉਹਨਾਂ ਨਾਲ ਵੀ ਤਾਲਮੇਲ ਯਾਨੀ ਕਮਿਊਨੀਕੇਸ਼ਨ ਜਿਹੜਾ ਉਹ ਪ੍ਰੋਪਰ ਹੋਣਾ ਚਾਹੀਦਾ। ਸੋ ਉਹਦੇ ਵਾਸਤੇ ਤੁਸੀਂ ਕੀ ਕੁਛ ਕਰਦੇ ਹੋ, ਕਿੰਨੀ ਕੁ ਤੁਹਾਨੂੰ ਮਿਹਨਤ ਕਰਨੀ ਪੈਂਦੀ ਹੈ, ਤੇ ਕਿੰਨੀ ਕੁ BC tigers ਦੇ ਜਿਹੜੇ ਕਲੱਬ ਦੇ ਮੈਂਬਰ ਹੈ ਇਸ ਚੀਜ਼ ਵਾਸਤੇ ਵਧੀਆ ਕੰਮ ਕਰ ਰਹੇ ਨੇ ਕਿ ਉਹ ਕਮਿਊਨੀਕੇਸ਼ਨ ਦੇ ਵਿੱਚ ਕੋਈ ਗੈਪ ਨਹੀਂ ਛੱਡਦੇ?
ਹਾਂਜੀ, ਇਹ ਨਾ ਅਸੀਂ ਕਿਉਂਕਿ ਸਾਡੇ ਦੋ ਸੀਜ਼ਨ ਹੁੰਦੇ ਆ।
ਹੂੰ
ਪਹਿਲਾ ਸੀਜ਼ਨ ਸਾਡਾ ਚੱਲਦਾ ਹੈਗਾ ਸਤੰਬਰ ਤੋਂ ਲੈ ਕੇ ਮਾਰਚ ਦੇ ਫਸਟ ਵੀਕ ਤੱਕ, ਉਸ ਤੋਂ ਬਾਅਦ ਸਾਡਾ ਅਪ੍ਰੈਲ ਤੋਂ ਲੈ ਕੇ ਜੁਲਾਈ ਮਿਡ ਤੱਕ।
ਹੂੰ ਹੂੰ
ਅਸੀਂ ਇਹ ਦੋ ਹੀ ਸੀਜ਼ਨ ਦੇ ਵਿੱਚ ਹਰੇਕ ਟੀਮ ਦੇ ਨਾਲ
ਹੂੰ ਹੂੰ
ਮੀਟਿੰਗ ਕਰਦੇ ਹਾਂ ਪੇਰੈਂਟਸ ਨਾਲ, ਉਹਨਾਂ ਦੀ ਫੀਡਬੈਕ ਲੈਂਦੇ ਹਾਂ ਔਰ ਉਹ ਜਿਹੜੀ ਫੀਡਬੈਕ ਹੁੰਦੀ ਆ, ਕਦੇ ਵੀ ਉਹਨਾਂ ਦੀ ਰਿਗਾਰਡਿੰਗ ਕੋਚਿੰਗ ਆ, ਰਿਗਾਰਡਿੰਗ ਕਲੱਬ ਆ, ਔਰ ਅਸੀਂ ਸਾਡਾ ਜਿਹੜਾ ਮਤਲਬ ਰਿਜ਼ਲਟ ਆ, ਮਤਲਬ ਸਾਨੂੰ 95% ਅਸੀਂ ਉਹਨੂੰ ਪੂਰਾ ਕਰਦੇ ਹਾਂ, ਜੋ ਕੁਛ ਹੁੰਦਾ ਜਿੰਨਾ ਸਾਡੇ ਹੱਥ 'ਚ ਹੁੰਦਾ।
ਹੂੰ ਹੂੰ ਜੀ। ਹੂੰ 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 ਜੀ।
ਚਾਹੇ ਕਈ ਵਾਰ ਪੇਰੈਂਟਸ ਹੁੰਦੇ ਆ ਵੀ ਅਸੀਂ ਉਹਨਾਂ ਨੂੰ ਜਿਹੜੀ ਸਾਡੀ ਪਹਿਲੀ ਮੀਟਿੰਗ ਆ, ਉਹ ਤਕਰੀਬਨ ਹੁੰਦੀ ਆ ਸਾਡੀ ਅਕਤੂਬਰ ਦੇ ਵਿੱਚ, ਜਦੋਂ ਸਤੰਬਰ ਸੀਜ਼ਨ ਸ਼ੁਰੂ ਹੋ ਗਿਆ।
ਹੂੰ ਹੂੰ
ਸੋ ਸਾਡੇ ਕਲੱਬ ਵੱਲੋਂ ਇਹ ਮਤਲਬ ਹੈਗੇ ਆ। ਸੋ ਅਸੀਂ ਅਕਤੂਬਰ ਦੇ ਨੇੜੇ ਮੀਟਿੰਗ ਕਰਦੇ ਹਾਂ ਸਾਰੇ ਪੇਰੈਂਟਸ ਨਾਲ।
ਹੂੰ ਜੀ।
ਉੱਥੇ ਜੋ ਉਹਨਾਂ ਨੇ ਕਹਤਾ, ਜੇ ਕੋਈ ਕੋਚਿੰਗ 'ਚ ਕਮੀ ਆ, ਕੋਈ ਫੀਲਡ ਦੇ ਵਿੱਚ ਇਸ਼ੂ ਆ, ਵੀ ਉਹਨਾਂ ਨੂੰ ਵੀ ਸਾਡਾ ਫੀਲਡ ਦਾ ਹੈਗਾ ਇਸ਼ੂ, ਉਹ ਸਾਰੇ ਅਸੀਂ ਉਹ ਦੂਰ ਕਰਦੇ ਉਹਨਾਂ ਕਮੀਆਂ।
ਹੂੰ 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 ਹੂੰ
ਸਾਡਾ ਭਾਵ ਜਿਹੜੀ ਕਮਿਊਨੀਕੇਸ਼ਨ ਦਾ ਇਹੀ ਆ ਵੀ ਸਾਰੇ ਪੇਰੈਂਟਸ ਨੂੰ ਮਤਲਬ ਆਹ ਲੱਗੇ ਵੀ ਸਾਡਾ ਆਪਣਾ ਕਲੱਬ ਆ ਅਤੇ ਸਾਡਾ ਆਪਣਾ ਪਰਿਵਾਰ ਆ, ਕਿਉਂਕਿ ਜਿਹੜਾ ਕਲੱਬ ਆ ਇਹ ਇਕੱਲੇ ਇਕੱਲੇ ਬੱਚੇ ਨਾਲ ਬਣਦਾ ਜੀ, ਜੇ ਬੱਚੇ ਆ ਪੇਰੈਂਟਸ ਆ ਤਾਂ ਵਾ।
ਬਿਲਕੁਲ। ਹੂੰ ਜੀ ਬਿਲਕੁਲ।
ਸੋ ਸਾਡੇ ਨਾਲ ਮਤਲਬ ਅਸੀਂ ਲੱਕੇ ਹੀ ਮਤਲਬ ਇੰਨੇ ਚਿਰ ਤੋਂ ਸਾਡੇ ਕੋਲ ਮਤਲਬ ਇੰਨੇ ਪੇਰੈਂਟਸ ਸਾਡੇ ਨਾਲ ਆ।
ਹੂੰ ਹੂੰ
ਤਕਰੀਬਨ ਹਰੇਕ ਸਾਲ ਸਾਡੇ ਕੋਲ 1000 ਯੂਥ ਅਤੇ ਅਡਲਟ ਹੁੰਦਾ ਹਰੇਕ ਸਾਲ BC ਟਾਈਗਰ ਦੇ ਅੰਡਰ ਖੇਡਦਾ ਵਾ।
ਹੂੰ ਜੀ। ਹੂੰ ਹੂੰ
ਔਰ ਇਹਨਾਂ ਟੀਮਾਂ ਦੇ ਵਿੱਚ ਇੰਨੇ ਪੇਰੈਂਟਸ ਨੂੰ ਕੰਟਰੋਲ ਕਰਨਾ, ਇਹ ਮਤਲਬ ਜਿਹੜੀ ਸਾਡੀ ਓਵਰਆਲ ਜਿਹੜੀ ਐਗਜ਼ੈਕਟਿਵ ਆ ਔਰ ਸਾਡੇ ਜਿਹੜੇ ਨਾਲ ਮੈਂਬਰ ਆ, ਇਹ ਸਾਰੇ ਵਧਾਈ ਦੇ ਹੱਕਦਾਰ ਆ।
ਹੂੰ
ਔਰ ਅਸੀਂ ਆਪਣੇ ਇਸ ਜੋ ਅਸੀਂ ਕਰ ਰਹੇ ਹਾਂ ਸੌਕਰ ਬੱਚਿਆਂ ਨੂੰ ਪਰੇ ਰੱਖਣ ਦਾ ਮੇਨ ਗਲਤ ਗੱਲਾਂ ਤੋਂ, ਅਸੀਂ ਉਹ 'ਚ ਕਾਮਯਾਬ ਹੋ ਰਹੇ ਹਾਂ ਔਰ ਪੇਰੈਂਟਸ ਨਾਲ ਸਾਡੀ ਪ੍ਰੋਪਰ ਕਮਿਊਨੀਕੇਸ਼ਨ ਆ।
ਜੀ। ਹੂੰ ਜੀ।
ਔਰ ਅਸੀਂ ਔਰ ਪੇਰੈਂਟਸ ਨੂੰ ਦੱਸਿਆ ਵੀ ਹੋਇਆ ਵੀ ਇਹ ਨੰਬਰ ਨੇ, ਜੇ ਇਨ ਕੇਸ ਕਦੇ ਵੀ ਤੁਹਾਨੂੰ ਲੋੜ ਪਵੇ 24/7, ਜੇ ਕਦੇ ਮੀਟਿੰਗ ਕਰਨੀ ਆ ਤਾਂ ਉਹਨਾਂ ਨੂੰ ਉਹ ਵੀ ਪ੍ਰੋਟੋਕਾਲ ਦੱਸਿਆ ਵੀ ਤੁਸੀਂ ਇਸ ਤਰ੍ਹਾਂ ਮੀਟਿੰਗ ਸਾਡੇ ਨਾਲ ਕਾਲ ਕਰ ਸਕਦੇ ਹੋ।
ਹੂੰ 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 ਹੂੰ
ਇਸ ਕੋਈ ਇੱਦਾਂ ਨਹੀਂ ਵੀ ਸਾਡੇ ਤੱਕ ਪਹੁੰਚਣਾ ਵੀ ਕੋਈ ਔਖੀ ਗੱਲ ਆ।
ਜੀ। ਹੂੰ
ਔਰ ਇਕੱਲੇ ਇਕੱਲੇ ਪੇਰੈਂਟਸ ਕੋਲ ਸਾਡੇ ਹੈਗੇ ਜੀ, ਉਹਨਾਂ ਨੂੰ ਦੱਸੇ ਗਏ ਜਾਂਦੇ ਮੀਟਿੰਗਾਂ ਦੇ ਵਿੱਚ ਵੀ ਆਹ ਨੰਬਰ ਨੇ ਅਤੇ ਇਸ ਤਰ੍ਹਾਂ ਤੁਸੀਂ ਸਾਡੇ ਨਾਲ ਮੀਟਿੰਗ ਰੱਖ ਸਕਦੇ ਹੋ।
ਹੂੰ ਜੀ। ਜੀ ਸਵਰਨਜੀਤ।
ਬਾਕੀ ਜਿਹੜੇ ਇਹਨਾਂ ਦੀ ਗੱਲ 'ਚ ਮੈਂ ਐਡ ਕਰਨਾ ਚਾਹੁੰਦਾ ਜੀ, ਇਹ ਤਾਂ ਦੱਸਿਆ ਇਹਨਾਂ ਨੇ ਜਿੱਦਾਂ ਵੀ ਸਾਲ 'ਚ ਦੋ ਵਾਰੀ ਜਾਂ ਤਿੰਨ ਵਾਰੀ ਮੀਟਿੰਗ ਕਰਦੇ ਆ ਜੀ, ਪਰ ਮੈਂ ਤੁਹਾਨੂੰ ਟੀਮ ਲੈਵਲ ਤੇ ਦੱਸਦਾ ਜੀ, ਸਾਡੀ ਐਵਰੀ ਡੇ ਜਾਂ ਐਵਰੀ ਵੀਕ ਅਸੀਂ ਉਹਦੇ ਤੇ ਕੰਮ ਕਰਦੇ ਹਾਂ ਜੀ ਵੀ ਕਿੱਥੇ ਅਸੀਂ ਇੰਪਰੂਵ ਕਰ ਸਕਦੇ ਹਾਂ, ਕਿੱਦਾਂ ਉਹਨਾਂ ਦੀ ਫੀਡਬੈਕ ਲੈਣੀ ਹੋਰ ਅੱਗੇ।
ਹਾਂਜੀ। ਜੀ ਬਿਲਕੁਲ। ਹੂੰ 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 ਬਿਲਕੁਲ। ਹੂੰ
ਸੋ ਇਹ ਚੀਜ਼ਾਂ ਕੋਈ ਸਾਲ 'ਚ ਇੱਕ ਜਾਂ ਦੋ ਵਾਰੀ ਨਹੀਂ ਹੁੰਦੀਆਂ, ਇਹ ਤਾਂ ਜੀ ਡੇਲੀ ਬੇਸਿਸ ਦਾ ਪ੍ਰੋਸੈਸ ਹੈਗਾ ਜੀ।
ਹੂੰ ਬਿਲਕੁਲ ਜੀ, ਬਿਲਕੁਲ। ਤੇ ਨਾਲ ਦੀ ਨਾਲ ਸਵਰਨਜੀਤ ਜੀ, ਤੁਹਾਡੇ ਤੋਂ ਇਹ ਵੀ ਜਾਣਨਾ ਚਾਹਾਂਗੇ ਵੀ ਹੁਣ ਤੁਸੀਂ ਟੀਮ ਲੈ ਕੇ ਜਾ ਰਹੇ ਹੋ, ਟੀਮ ਨੈਸ਼ਨਲ ਖੇਡਣ ਜਾ ਰਹੀ ਹੈ ਅੰਡਰ 17 ਬॉयਜ਼ ਦੀ ਟੀਮ, ਤੇ ਉਹਨੂੰ ਲੈ ਕੇ ਨੋ ਡਾਊਟ ਬਹੁਤ ਸਾਰੀ ਤਿਆਰੀ ਤਾਂ ਚੱਲ ਰਹੀ ਹੈ, ਨਾਲ ਦੀ ਨਾਲ ਤੁਹਾਨੂੰ ਸਹਿਯੋਗ ਜਿਹੜਾ ਸਪੋਰਟ ਸਪੈਸ਼ਲੀ ਕਮਿਊਨਿਟੀ ਤੋਂ ਉਹ ਕਿਵੇਂ ਦਾ ਚਾਹੀਦਾ ਹੈ? ਅਖੀਰ ਦੇ ਵਿੱਚ ਸਾਰਿਆਂ ਨੂੰ ਤੁਸੀਂ ਕੀ ਮੈਸੇਜ ਕਨਵੇ ਕਰਨਾ ਚਾਹੋਗੇ?
ਹਾਂਜੀ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਦੇਖੋ ਇਹ ਆਪਣੀ ਕਮਿਊਨਿਟੀ ਦੀ ਟੀਮ ਆ ਜੀ, ਆਪਣੀ ਸਰੀ ਦੀ ਟੀਮ ਆ। ਸੋ ਇਹਦੇ ਲਈ ਤੁਸੀਂ ਟੀਮ ਨੂੰ ਫਾਈਨੈਂਸ਼ੀਅਲੀ ਸਪੋਰਟ ਕਰ ਸਕਦੇ ਹੋ। ਜਿੱਦਾਂ ਭਾਜੀ ਉਹਨਾਂ ਨੇ ਦੱਸਿਆ ਵੀ ਇੱਕ ਬੱਚੇ ਦਾ ਖਰਚਾ ਕੋਈ 4000 ਤੱਕ ਪਹੁੰਚ ਗਿਆ ਜੀ। ਸਿਡਨੀ ਨੋਵਾ ਸਕੋਸ਼ੀਆ ਦੀ ਟਿਕਟ ਅਲੋਨ ਅੱਜ ਦੀ ਡੇਟ ਦੇ ਵਿੱਚ $2000 ਤੋਂ ਉੱਪਰ ਹੈਗੀ ਆ ਜੀ, ਪਲੱਸ ਹੋਟਲ ਦਾ ਅਕਾਮੋਡੇਸ਼ਨ। ਸੋ ਅਸੀਂ ਇਹਦੇ ਲਈ ਇੱਕ GoFundMe page ਤਿਆਰ ਕੀਤਾ ਜੀ, ਤੇ ਕੋਈ ਕਿਸੇ ਨੇ ਵੀ ਡੋਨੇਸ਼ਨ ਦੇਣਾ ਹੋਵੇ ਜੀ, ਟੀਮ ਦੀ ਸਪੋਰਟ ਕਰਨੀ ਹੋਵੇ, ਉਹਦੇ ਤੇ ਜਾ ਸਕਦੇ ਆ ਜੀ। ਉਹਦਾ ਨਾਂ ਹੈਗਾ ਸਪੋਰਟ BC tigers. ਜਦੋਂ GoFundMe ਤੇ ਸਪੋਰਟ BC tigers ਪਾਉਂਦੇ ਆ ਜੀ, ਉਹ ਅਕਾਊਂਟ ਸ਼ੋ ਹੋ ਜਾਂਦਾ ਜੀ। ਸੋ ਉਹ ਕਿਉਂਕਿ ਸਾਰੇ ਬੱਚਿਆਂ ਦੀ ਅਫੋਰਡੇਬਿਲਟੀ ਸੇਮ ਨਹੀਂ ਹੁੰਦੀ ਜੀ। ਸੋ ਜਿਹੜੇ ਬੱਚੇ, ਅਸੀਂ ਨਹੀਂ ਚਾਹੁੰਦੇ ਵੀ ਕੋਈ ਵੀ ਬੱਚਾ ਇੱਕ ਫਾਈਨੈਂਸ਼ੀਅਲ ਸਪੋਰਟ ਤੋਂ ਵਾਂਝਾ ਰਹਿ ਜਾਵੇ ਜਾਂ ਉਹਨੂੰ ਇਹ ਸੋਚੇ ਵੀ ਮੇਰੇ ਤੋਂ ਇਹ ਟ੍ਰਿਪ ਅਫੋਰਡ ਨਹੀਂ ਹੋਣਾ। ਸੋ ਇਸ ਕਰਕੇ ਅਸੀਂ ਕਮਿਊਨਿਟੀ ਨੂੰ ਚਾਹੁੰਦੇ ਹਾਂ ਜੀ ਵੀ ਟੀਮ ਦੀ ਸਪੋਰਟ ਕੀਤੀ ਜਾਵੇ। Thank you ਜੀ।
ਜੀ, thank you so much ਜੀ, ਤੁਸੀਂ ਸਟੂਡੀਓ ਦੇ ਵਿੱਚ ਆਏ ਤੇ ਇਸ ਬਹੁਤ ਹੀ ਅਹਿਮ ਵਿਸ਼ੇ ਤੇ ਗੱਲ ਕਰਦੇ ਔਰ ਉਮੀਦ ਕਰਦੇ ਹਾਂ ਕਿ ਜਿਹੜੇ ਜਲਦੀ ਤੁਸੀਂ ਇਹ ਚੰਗੀ ਖਬਰ ਲੈ ਕੇ ਆਓ ਵੀ ਨੈਸ਼ਨਲ ਦੇ ਵਿੱਚ ਜਿਹੜੀ ਤੁਹਾਡੀ ਟੀਮ ਹੈ ਉਹ ਕਿਵੇਂ ਖੇਲੀ ਤੇ ਜੇਤੂ ਹੋ ਕੇ ਉੱਥੋਂ ਟੀਮ ਆਈ ਹੈ। Thank you so much.
ਹਾਂਜੀ, thank you ਤੁਹਾਡਾ ਤੇ ਸਾਰੇ ਭਾਈਚਾਰੇ ਨੂੰ ਇਹੀ ਆ ਵੀ ਸਪੋਰਟਸ ਨਾਲ ਬੱਚਿਆਂ ਨੂੰ ਜੋੜੋ, ਜਿਹੜੀ ਮਰਜ਼ੀ ਸਪੋਰਟਸ ਨਾਲ, ਤਾਂ ਕਿ ਆਪਾਂ ਇੱਕ ਵਧੀਆ ਜਿਹੜਾ ਹੈਲਥੀ ਮਾਹੌਲ ਜਿਹੜਾ ਹੈਗਾ, ਹੈਲਥੀ ਆਪਣਾ ਭਾਈਚਾਰਾ ਉਹ ਕ੍ਰੀਏਟ ਕਰ ਸਕੀਏ।
ਜੀ ਜੀ, ਬਿਲਕੁਲ ਜੀ।
ਸਤਿ ਸ਼੍ਰੀ ਅਕਾਲ ਜੀ, channel Punjabi ਦਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਪੋਰਟਸ ਨੂੰ ਪ੍ਰਮੋਟ ਕਰਦੇ ਹੋ ਤੇ ਇਸ ਤਰ੍ਹਾਂ ਕਰਦੇ ਰਹੋ।
ਹੂੰ ਹੂੰ ਜੀ, Thank you ਜੀ, thank you so much.
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
So ਸਾਡੇ ਨਾਲ BC tiger club ਦੇ ਜਿਹੜੇ ਨੇ ਨੁਮਾਇੰਦੇ ਜੁੜੇ ਹੋਏ ਸੀਗੇ ਤੇ ਬੜਾ ਸਾਫ਼ ਤੇ ਵਧੀਆ ਤਰੀਕੇ ਦਾ ਮੈਸੇਜ ਹੈ ਕਿ ਇੱਕ ਤਾਂ ਖੇਡਾਂ ਨੂੰ ਜਿਹੜਾ ਉਹ ਹੁੰਗਾਰਾ ਜਿਹੜਾ ਉਹ ਸਾਨੂੰ ਸਾਰਿਆਂ ਨੂੰ ਮਿਲ ਕੇ ਦੇਣ ਦੀ ਲੋੜ ਹੈ ਤੇ ਦੂਜਾ ਨੈਸ਼ਨਲ ਲਈ ਜਿਹੜੀ ਟੀਮ ਇਸ ਵੇਲੇ ਖੇਡਣ ਜਾ ਰਹੀ ਹੈ ਉਹ ਆਪਣੀ ਤਿਆਰੀ ਦੇ ਵਿੱਚ ਜੁਟੇ ਹੋਏ ਨੇ, ਪਰ ਨਾਲ ਦੀ ਨਾਲ ਤੁਹਾਡੇ ਸਾਰਿਆਂ ਦੀ ਬੈਸਟ ਵਿਸ਼ੇਸ ਦੀ ਵੀ ਜ਼ਰੂਰਤ ਹੈ ਤੇ ਨਾਲ ਦੀ ਨਾਲ ਤੁਹਾਡਾ ਹੋਰ ਵੀ ਸਪੋਰਟ, ਕਿਸੇ ਵੀ ਤਰ੍ਹਾਂ ਦਾ ਸਹਿਯੋਗ ਤੁਸੀਂ ਇਸ ਟੀਮ ਨੂੰ ਦੇ ਸਕਦੇ ਹੋ ਜਿਹੜੇ ਨੈਸ਼ਨਲ ਖੇਡਣ ਜਾ ਰਹੇ ਨੇ, ਕਿਉਂਕਿ ਤੁਹਾਡੇ ਆਪਣੇ ਹੀ ਬੱਚੇ ਨੇ, ਸਾਡੀ ਕਮਿਊਨਿਟੀ ਦੇ ਬੱਚੇ ਨੇ ਜਿਹੜੇ ਖੇਡਣ ਜਾ ਰਹੇ ਨੇ। ਸੋ ਇਸ ਵੇਲੇ ਇਹਨਾਂ ਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ। ਤੁਸੀਂ ਕੋਈ ਵੀ ਸਵਾਲ ਕਰਨਾ ਚਾਹੁੰਦੇ ਹੋ, ਕੋਈ ਵੀ ਜਾਣਕਾਰੀ ਇਹਨਾਂ ਤੋਂ ਲੈਣਾ ਚਾਹੁੰਦੇ ਹੋ ਤੇ ਤੁਹਾਨੂੰ ਸਾਈਟ ਵੀ ਉਹਨਾਂ ਨੇ ਦੱਸ ਦਿੱਤੀ ਹੈ ਕਿ ਤੁਸੀਂ ਕਿੱਥੇ ਜਾ ਸਕਦੇ ਹੋ ਤੇ ਬਾਕੀ BC tigers club ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਇਹਨਾਂ ਨਾਲ ਉੱਥੇ ਕੰਟੈਕਟ ਕਰਕੇ ਕੋਈ ਵੀ ਜਾਣਕਾਰੀ ਇਹਨਾਂ ਤੋਂ ਤੁਸੀਂ ਲੈ ਸਕਦੇ ਹੋ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।